ਸਰਪੰਚ ਸਾਹਿਬ, ਐਂ ਕਰੀ ਹੁਣ 50 ਲੱਖ ਰੁਪਈਆ ਤਾਂ ਬਾਹਮਣ ਮਾਜਰੇ ਵਾਲੇ ਮੰਦਰ ਤੇ ਲਾ ਦੇਈਂ, 50 ਦੇਣਾ ਮੈਂ ਘੁਗਰਾਣੇ ਨੂੰ। ਰੰਗੀਆਂ ਵਾਸਤੇ ਤਾਂ ਮੇਰਾ ਸੋਚਿਆ ਹੋਇਆ ਵੀ ਸਾਰਾ ਆਲਾ ਦੁਆਲਾ ਪੱਕਾ ਕਰਦਾ, ਜਿਹੜਾ ਟੋਭਾ ਟਾਭਾ ਜਿਹਾ ਚੱਕ ਕੇ ਇੱਥੇ ਪਾਰਕ ਪੂਰਕ ਬਣਾ ਦਈਏ। ਹਾਂ, ਸੁੱਖ ਨਾਲ ਰੱਬ ਨੇ ਬਹੁਤ ਵਧੀਆ ਸੁਣੀ ਆ, ਬਹੁਤ ਵਧੀਆ ਸੁਣੀ ਆ। ਇਹ ਕਿੱਥੇ ਭੁੱਲੇ ਫਿਰਦੇ ਹੋ? ਚੜ੍ਹਦੀਆਂ ਕਲਾ, ਚੜ੍ਹਦੀਆਂ ਕਲਾ। ਲੈ ਸਰਪੰਚ ਜੀ ਤੈਨੂੰ ਲੋੜ ਆ, ਕੋਈ ਨਾ ਉਹ ਵੀ ਦੇ ਦਾਂਗੇ, ਜਿੰਨੇ ਮਰਜ਼ੀ ਖਰਚ ਲਈ। ਹਾਂ, 100 ਦੀ ਨਿਕਲੀ ਆ ਪੂਰੇ 100 ਦੀ, 100 ਮਿਲੀਅਨ।
ਮੰਮੀ, ਮੰਮੀ ਲਾਟਰੀ ਨਿਕਲੀ?
ਹਾਂ ਪੁੱਤ, ਲਾਟਰੀ ਨਿਕਲੀ ਆ।
ਸੱਚੀ?
ਹਾਂ ਵੇ, 100 ਦੀ 500 ਕਰੋੜ।
ਕਿੰਨੇ ਦੀ? 500 ਕਰੋੜ?
ਹਾਂ।
ਨਹੀਂ ਮੰਮੀ, ਮੈਨੂੰ ਪਤਾ ਸੀ, ਮੈਨੂੰ ਪਤਾ ਸੀ, ਜਿਹੜਾ ਤੂੰ 100 100 ਚੋਰੀ ਲਿਆਉਂਦੀ ਨਾ ਲਾਟਰੀ ਵੀ ਨਿਕਲੂਗੀ ਮੇਰੀ ਮਾਂ, ਮੈਨੂੰ ਪਤਾ ਸੀ ਮੰਮੀ।
ਜੇ ਸਾਰੀਆਂ ਗੱਲਾਂ ਦੱਸਣ ਲੱਗ ਜਾਂਦੀ ਫਿਰ ਕਿਵੇਂ ਪੂਰੀਆਂ ਹੁੰਦੀਆਂ?
ਲੈ ਮੰਮੀ, ਬਸ ਅੱਜ ਤੋਂ ਕੰਮ ਛੱਡ ਦੇਣਾ ਮੰਮੀ, ਬਸ ਮੈਂ ਹੁਣ ਤੂੰ ਆਪਾਂ ਫਿਰ ਚੱਲ ਇੰਡੀਆ ਦੀ ਤਿਆਰੀ ਕਰੀਏ।
ਹੁਣ ਢੇਰ ਲੱਗ ਗਏ ਪੂਰੇ ਅੱਜ। ਚੱਲਦੇ ਆਂ ਬਾਬਾ, ਜਹਾਜ਼ 'ਚ ਨੋਟ ਰੱਖਾਂਗੇ।
ਹਾਂ, ਮੈਂ ਤਾਂ ਕਹਿਣਾ ਹੁੰਦਾ ਸੀ 20 ਸਾਲ ਬਾਅਦ ਰੱਬ ਰੂੜੀ ਦੀ ਵੀ ਸੁਣਦਾ, ਆਪਾਂ ਨੇ ਤਾਂ ਫਿਰ 10ਵੇਂ ਸਾਲ ਨੰਬਰ ਲੱਗ ਗਿਆ।
ਸੁਣ ਲਈ, ਸੁਣ ਲਈ, ਸੁਣਦਾ।
ਹਾਂ ਮੰਮੀ, ਕਦੋਂ ਲੈ ਕੇ ਆਉਣੇ ਪੈਸੇ?
ਬੇ ਅੱਜ ਨਿਕਲਣੀ ਆ ਵੀਰਵਾਰ ਨੂੰ।
ਨਿਕਲੇ ਨਹੀਂ?
ਨਹੀਂ, ਹਲੇ ਨਿਕਲਣੀ ਆ। ਬੇ ਕੁੱਤਿਆ, ਲੈ ਮੇਰਾ ਸੁਪਨਾ ਖਰਾਬ ਕਰਤਾ ਹੈ।
ਲੈ ਕੀ ਫੋਨ 'ਤੇ ਲਾਈ ਜਾਂਦੀ ਆ?
ਮੈਂ ਚੰਗੇ ਭਲੇ ਸੁਪਨੇ ਲੈਂਦੀ ਸੀ ਆ ਕੇ ਕੁਰਸੀ ਤੇ।
ਕਰ ਲੋ ਗੱਲ, ਪਤਾ ਨਹੀਂ ਕੀ ਕਰਦੇ ਨਾ ਇਹਨਾਂ ਪੰਜਾਬੀਆਂ ਦਾ, ਮੈਂ ਤਾਂ ਹੈਰਾਨ ਆ। ਮੈਂ ਪਹਿਲੇ ਹੀ ਸੁੱਖ ਲੈਂਦੇ ਨੇ 50 ਲੱਖ ਉਹਨੂੰ, 100 ਲੱਖ ਉਹਨੂੰ, ਜਦੋਂ ਨਿਕਲਿਆ ਇਹਨਾਂ ਨੇ ਤਾਂ ਦੇਣਾ ਨਹੀਂ, ਜੇ ਨਾ ਲੋਕ ਘਰੇ ਆਏ ਐਵੇਂ ਫੋਨ ਟਕਾਈ ਜਾਂਦੀ ਆ। ਕੀ ਯਾਰ।